ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ Grewal dairy farm 03 ਤੇ। ਅੱਜ ਵਾਲੀ ਵੀਡੀਓ ਤੁਹਾਨੂੰ ਦਿਖਾਉਣੇ ਆ ਜੀ ਪਿੰਡ ਪਥਰਾਲਾ, ਬਲਾਕ ਸੰਗਤ, ਜ਼ਿਲ੍ਹਾ ਬਠਿੰਡਾ ਦੀ ਹੈ ਜੀ। ਇੱਥੇ ਹਰ ਐਤਵਾਰ ਪਥਰਾਲੇ ਬੱਕਰੀਆਂ ਦੀ ਮੰਡੀ ਲੱਗਦੀ ਹੈ ਜੀ। ਇੱਥੇ ਬੀਟਲ, ਬਰਬਰੀ, ਹਰ ਤਰ੍ਹਾਂ ਦੀਆਂ ਬੱਕਰੀਆਂ ਪਹੁੰਚਦੀਆਂ ਜੀ। ਜੇ ਕਿਸੇ ਵੀਰ ਨੇ ਬੱਕਰੀ ਵੇਚਣੀ ਹੋਵੇ ਜਾਂ ਖਰੀਦਣੀ ਹੋਵੇ ਤੇ ਇੱਥੇ ਪਿੰਡ ਪਥਰਾਲਾ, ਡੱਬਵਾਲੀ ਬਠਿੰਡਾ ਰੋਡ ਤੇ ਤੁਸੀਂ ਪਹੁੰਚ ਸਕਦੇ ਹੋ ਜੀ। ਬਹੁਤ ਚੰਗੀ ਨਸਲ ਦੀਆਂ ਬਰਬਰੀ ਤੇ ਬੀਟਲ ਬੱਕਰੀਆਂ ਹੁੰਦੀਆਂ ਜੀ। ਤੁਹਾਨੂੰ ਦਿਖਾਉਣੇ ਆ ਬੱਕਰੀਆਂ ਇੱਥੇ। ਮਾਰੋ ਨਿਗਾਹ ਜੀ, ਆਹ ਦੇਖੋ ਜੀ, ਬੱਕਰੇ ਖੜੇ ਆ ਬਹੁਤ ਚੰਗੇ। ਆ ਬੱਕਰੇ ਦਾ ਸੌਦਾ ਹੋਇਆ ਬਾਈ ਜੀ। ਤੁਸੀਂ ਵੇਚਿਆ, ਖਰੀਦਿਆ ਬਾਈ ਜੀ?
ਵੇਚਿਆ ਜੀ।
ਵੇਚਿਆ ਵੀਰ ਜੀ? ਆ ਫੜੋ ਜੀ।
ਵੇਚਿਆ ਜੀ।
ਕਿੰਨੇ ਪੈਸੇ ਦਾ ਸੌਦਾ ਹੋਇਆ ਵੀਰੇ ਤੁਹਾਡਾ ਇਹਦਾ?
5.5 ਦਾ ਜੀ।
ਸਾਢੇ?
5.5 ਦਾ।
5.5 ਦਾ, 5500 ਰੁਪਏ ਦਾ ਬੱਕਰਾ ਖਰੀਦਿਆ ਕਿਹਨੇ ਵੀਰੇ?
ਮੈਂ ਖਰੀਦਿਆ।
ਤੁਸੀਂ ਖਰੀਦਿਆ ਜੀ?
ਹਾਂਜੀ।
ਫੜਾਓ ਵੀਰ ਮੈਂ। ਆਹ ਦੇਖ ਲਓ ਜੀ, ਸੌਦੇ ਕਾਫੀ ਹੁੰਦੇ ਆ, ਮਾਲ ਵੀ ਬਹੁਤ ਆਉਂਦਾ ਇੱਥੇ, ਜਰੂਰ ਪਹੁੰਚਿਆ ਕਰੋ ਵੀਰੇ ਤੁਸੀਂ।
ਹਾਂਜੀ।
5500 ਦਾ ਲਿਆ ਜੀ?
ਹਾਂਜੀ, 5500।
ਠੀਕ ਹੈ ਜੀ, ਬਹੁਤ ਚੰਗਾ ਬੱਕਰਾ ਜੀ। ਬਾਕੀ ਕਿਸੇ ਵੀਰ ਨੇ ਇੱਥੇ ਨਗ ਖਰੀਦਣਾ, ਵੇਚਣਾ, ਜਰੂਰ ਪਹੁੰਚਿਆ ਕਰੋ ਜੀ। ਹਰ ਛੋਟੇ ਵੱਡੇ ਭਾਅ ਦੇ ਚੰਗੀ ਬਰੀਡ ਦੇ ਬੱਕਰੇ ਬੱਕਰੀਆਂ ਇੱਥੇ ਆਉਂਦੇ ਆ ਜੀ।
ਕੁਛ ਨਹੀਂ ਹੋ।
ਬਹੁਤ ਸੋਹਣੇ ਰੰਗ ਦੀ ਬੱਕਰੀ ਹੈ ਜੀ। ਕਿਹੜਾ ਪਿੰਡ ਹੈ ਵੀਰੇ?
ਬਾਂਡੀ ਪਿੰਡ ਹੈ ਵੀਰੇ।
ਹੈਂ?
ਬਾਂਡੀ, ਬਾਂਡੀ।
ਬਾਂਡੀ ਪਿੰਡ ਹੀ ਹੈ?
ਹਾਂਜੀ।
ਠੀਕ ਹੈ। ਆ ਬੱਕਰੀ ਲੈ ਕੇ ਆਏ ਹੋ?
ਹਾਂਜੀ।
ਕੀ ਮੁੱਲ ਕਰਦੇ ਉਹਦਾ?
16,000 ਹੈ ਜੀ।
16,000। ਮੋਬਾਈਲ ਨੰਬਰ ਬੋਲਿਓ ਆਪਣਾ।
97791 88602 ਜੀ।
97791।
88602 ਜੀ।
88602 ਵੀਰੇ ਦਾ ਮੋਬਾਈਲ ਨੰਬਰ ਹੈ, ਪਿੰਡ ਵੀਰੇ ਦਾ ਬਾਂਡੀ ਹੈ। ਜੇ ਕਿਸੇ ਵੀਰ ਨੂੰ ਬੱਕਰੀ ਪਸੰਦ ਆਵੇ ਤਾਂ ਤੁਸੀਂ ਬਾਈ ਨਾਲ ਫੋਨ ਤੇ ਗੱਲ ਕਰ ਲਿਓ ਜੀ। ਚਲੋ ਜੀ। ਮਾਰੋ ਨਿਗਾਹ ਜੀ। ਆਈ ਮੰਡੀ ਰੌਣਕ ਵੱਧਦੀ ਜਾਂਦੀ ਹੈ ਜੀ।
ਬਾਈ, ਕਾਲੀ ਬੱਕਰੀ 3000 ਦੀ ਦੇ ਦਿਆਂਗੇ।
ਕਿਹੜੀ?
ਆਹ ਕਾਲੀ। 3000 ਦੀ।
ਆ ਥੱਲੇ ਆ।
3000 ਦੀ ਹੈ। 3000 ਦੀ।
ਹੋਰ ਗੁਰਮੀਤ। ਕੀ ਨਗ ਲੈ ਕੇ ਆਏ ਹੋ ਬਾਈ? ਆ ਜਾਓ।
ਉਹ ਚੜਾ ਲਈਏ ਕਲੰਡਾ। ਤੇਰੇ ਕਹਿ।
ਇੱਕ ਆਹ ਬਾਈ ਵੀ ਬਾਂਡੀ ਤੋਂ ਆਏ ਆ ਜੀ। ਕਿੰਨੇ ਨਗ ਆ ਵੀਰੇ ਆਪਣੇ ਕੋਲੇ?
12 ਸੀ।
12 ਨਗ ਸੀ। ਕਿੰਨੇ ਵਿਕ ਗਏ?
ਇੱਕ ਵਿੱਚ।
ਇੱਕ ਵਿਕ ਗਿਆ, 11 ਨਗ ਬਾਈਆਂ ਕੋਲੇ ਹੈਗੇ ਆ ਜੀ। ਬੱਕਰੇ ਆ, ਪੱਠਾ ਵੀ ਹੈਗਾ ਜੀ?
ਦੋ ਪੱਠਾ ਜੀ।
ਦੋ ਪੱਠਾ, ਬਾਕੀ ਬੱਕਰੇ ਆ ਜੀ। ਮੋਬਾਈਲ ਨੰਬਰ ਬੋਲਿਓ ਬਾਈ ਜੀ ਆਪਣਾ।
97 797।
97797।
ਹਾਂ, 08266।
08266 ਬਾਈ ਦਾ ਮੋਬਾਈਲ ਨੰਬਰ ਹੈ। ਜੇ ਕਿਸੇ ਨੇ ਪੱਠਾਂ ਜਾਂ ਛੋਟੇ ਬੱਕਰੇ ਲੈਣੇ ਹੋਣ ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ ਜੀ। ਦੋਸਤੋ, ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ ਤਾਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਜੇ ਤੁਸੀਂ ਫੇਸਬੁੱਕ ਜਾਂ ਇੰਸਟਾ ਤੇ ਦੇਖਦੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਦੋਸਤੋ।